ਕਿਵੇਂ ਬਿਮਾਰ ਹੋ ਗਿਆ ਕਿਉਂ ਬਿਮਾਰ ਹੋ ਗਿਆ ਇੱਕ ਸਵਾਲ ਹੈ ਇੱਕ ਪ੍ਰਸ਼ਨ ਹੈ ਹਰ ਇੱਕ ਤੇ ਕਰਦਾ ਹੈ ਡਾਕਟਰ ਤੇ ਤੇ ਕਰਦਾ ਹੈ ਮਿਤਰਾ ਤੇ ਵੀ ਕਰਦਾ ਹੈ ਪਰ ਜਦੋਂ ਤੰਦਰੁਸਤ ਸੀ ਬਿਲਕੁਲ ਠੀਕ ਠਾਕ ਸੀ ਇਸਨੇ ਕਦੀ ਕਿਸੇ ਤੇ ਪ੍ਰਸ਼ਨ ਨਹੀਂ ਕੀਤਾ ਸੀ ਪਤਾ ਨਹੀਂ ਮੈਂ ਕਿਉਂ ਤੰਦਰੁਸਤ ਹਾਂ ਮੈਂ ਕਿਉਂ ਤੰਦਰੁਸਤ ਹਾਂ ਤੰਦਰੁਸਤੀ ਤੋਂ ਸਵਾਲ ਨਹੀਂ ਪੈਦਾ ਹੁੰਦਾ ਕਿਉਂ ਤੰਦਰੁਸਤੀ ਸੁਖ ਹੈ ਬਿਮਾਰੀ ਤੋਂ ਸਵਾਲ ਪੈਦਾ ਹੁੰਦਾ ਹੈ ਕਿਉਂ ਬਿਮਾਰੀ ਦੁੱਖ ਹੈ ਸਵਾਲ ਦੁੱਖ ਤੋਂ ਪੈਦਾ ਹੁੰਦਾ ਹੈ ਕਾਟਾ ਹੋ ਗਿਆ ਦਿਵਾਲੀਆ ਹੋ ਗਿਆ ਬਾਲ ਬਾਰ ਕਰਜ਼ਾਈ ਹੋ ਗਿਆ ਜਿਹੜਾ ਕੋਲ ਧਨ ਸੀ ਉਹ ਸਾਰਾ ਚਲਾ ਗਿਆ ਤੇ ਹਜ਼ਾਰਾਂ ਦਾ ਦੇਣਾ ਆਣਾ ਬੰਦ ਹੋ ਗਿਆ ਦਿਵਾਲੀਆ ਹੋ ਗਿਆ ਹੁਣ ਜਦ ਕੋਈ ਹਮਦਰਦ ਉਹਦੇ ਸਾਹਮਣੇ ਹਮਦਰਦੀ ਜਤੰਦ ਹੈ ਇਹ ਕਹਿੰਦਾ ਪਤਾ ਨਹੀਂ ਕਿਵੇਂ ਮੈਂ ਦਿਵਾਲੀਆ ਹੋ ਗਿਆ ਬੜੀ ਮਿਹਨਤ ਮੈਂ ਕਰਦਾ ਸੀ ਬੜਾ ਉਦਮ ਮੈਂ ਕਰਦਾ ਸੀ ਬੜੇ ਸ਼ੌਕ ਨਾਲ ਮੈਂ ਕੰਮ ਧੰਦਾ ਕਰ ਰਿਹਾ ਸੀ ਬਿਜ਼ਨਸ ਕਰ ਰਿਹਾ ਸੀ ਪਤਾ ਨਹੀਂ ਕਿਉਂ ਘਾਟਾ ਪੈ ਗਿਆ ਕਿਉਂ ਦਿਵਾਲੀਆ ਹੋ ਗਿਆ ਬਾਰ ਬਾਰ ਕਰਜ਼ਾਈ ਹੋ ਗਿਆ ਘਾਟਾ ਪੈਣਾ ਇੱਕ ਦੁੱਖ ਹੈ ਤੇ ਦੁੱਖ ਤੋਂ ਸਵਾਲ ਪੈਦਾ ਹੁੰਦਾ ਹੈ ਲੇਕਿਨ ਜਦ ਨਫਾ ਚੱਲ ਰਿਹਾ ਸੀ ਇਸਨੇ ਭੁੱਲ ਕੇ ਵੀ ਕਦੀ ਕਿਸੇ ਨੂੰ ਨਹੀਂ ਆਖਿਆ ਸੀ ਪਤਾ ਨਹੀਂ ਮੈਨੂੰ ਕਿਉਂ ਨਫਾ ਹੋ ਰਿਹਾ ਹੈ ਕਿਉਂ ਨਫਾ ਹੋ ਰਿਹਾ ਹੈ ਇਸਨੇ ਕਦੀ ਪੁੱਛਿਆ ਹੀ ਨਹੀਂ ਕਿਸੇ ਨੂੰ ਆਖਿਆ ਹੀ ਨਹੀਂ ਕਿਉਂ ਨਫਾ ਸੁਖ ਹੈ ਸੁਖ ਤੋਂ ਸਵਾਲ ਨਹੀਂ ਪੈਦਾ ਹੁੰਦਾ ਦੁੱਖ ਤੋਂ ਸਵਾਲ ਪੈਦਾ ਹੁੰਦਾ ਇਤమే ਇੱਕ ਦੋ ਉਦਾਹਰਣ ਦਿਤੈ ਨੇ ਕੋਈ ਵੀ ਜਿਹੜਾ ਪ੍ਰਸ਼ਨ ਹੈ ਅਗਰ ਅੰਦਰੋਂ ਨਿਕਲੇ ਆ ਵਾਕਈ ਮਨੋਰੰਜਨ ਨਹੀਂ ਹੈ ਅੰਦਰੋਂ ਸਿਰਫ ਪੁੱਛਣ ਵਾਸਤੇ ਹੀ ਨਹੀਂ ਪੁੱਛਿਆ ਕਈਆਂ ਦਾ ਐਵੇਂ ਹੁੰਦਾ ਬਸ ਰਵੇਂ ਹੀ ਪੁੱਛਣਾ ਪ੍ਰਸ਼ਨ ਉਹਨਾਂ ਦਾ ਆਪਣਾ ਵੀ ਨਹੀਂ ਆਉਂਦਾ ਉਹ ਵੀ ਕਿਧਰੇ ਸੁਣਾ ਸੁਣਾਇਆ ਹੁੰਦਾ ਹੈ ਜਿਹਦੀ ਅੰਦਰੋਂ ਕੋਈ ਸਵਾਲ ਪੈਦਾ ਹੋਇਆ ਹੈ ਸਵਾਲ ਦੁੱਖ ਤੋਂ ਪੈਦਾ ਹੁੰਦਾ ਹੈ ਇਸ ਵਾਸਤੇ ਭਾਰਤ ਦੇ ਵਿੱਚ ਦੁਖੀ ਬੰਦੇ ਨੂੰ ਪਤਾ ਕੀ ਕਹਿੰਦੇ ਨੇ ਤੇ ਕੋਈ ਸਵਾਲ ਹੀ ਲੱਗਦਾ ਹੈ ਇਹ ਤੇ ਕੋਈ ਸਵਾਲ ਨਹੀਂ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨੌਖੰਡ ਪ੍ਰਿਥਵੀ ਦਾ ਭਰਮਣ ਕੀਤਾ ਬ੍ਰਾਹਮਣਾਂ ਨੇ ਸਵਾਲ ਕੀਤੇ ਨੇ ਹਰੀਦਵਾਰ ਦੇ ਬ੍ਰਾਹਮਣਾਂ ਨੇ ਬਨਾਰਸ ਦੇ ਵਿਦਵਾਨ ਪੰਡਤਾਂ ਨੇ ਸਵਾਲ ਕੀਤੇ ਨੇ بڑے بڑے ਰਾਜੇ ਮਹਾਰਾਜੇ ਬਾਦਸ਼ਾਹ ਗੁਰੂ ਨਾਨਕ ਦੇ ਸਵਾਲ ਕਰਦੇ ਨੇ ਮੱਕੇ ਦੇ ਹਾਜੀ ਗੁਰੂ ਨਾਨਕ ਦੇ ਸਵਾਲ ਕਰਦੇ ਨੇ ਇਹ ਸਿੱਧ ਵੀ ਗੁਰੂ ਨਾਨਕ ਤੇ ਸਵਾਲ ਕਰਦੇ ਨੇ ਗੁਰੂ ਨਾਨਕ ਕਿਸੇ ਤੇ ਸਵਾਲ ਨਹੀਂ ਕਰਦੇ ਸਵਾਲਾਂ ਦਾ ਜਵਾਬ ਦਿੰਦੇ ਨੇ ਸਵਾਲਾਂ ਦੀ ਪੰਡ ਗੁਰੂ ਨਾਨਕ ਦੇਵ ਜੀ ਮਹਾਰਾਜ ਸਿਰ ਤੇ ਨਹੀਂ ਚੁੱਕੀ ਫਿਰਦੇ ਜਵਾਬ ਨਹੀਂ ਉਹਨਾਂ ਕੋਲ ਸਵਾਲੀ ਉਹਨਾਂ ਨੂੰ ਮਿਲਦੇ ਨੇ ਸਵਾਲੀ ਤੋਂ ਮੁਰਾਦ ਦੁੱਖ ਹੈ ਦੁੱਖ ਹੈ ਉਹ ਇਸ ਨੂੰ ਮੈਂ ਬਲਤਾ ਵਿਸਤਾਰ ਨਾਲ ਨਾ ਬਿਆਨ ਕਰਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਮਿਸਰੀ ਹੈ ਅੰਮ੍ਰਿਤ ਧਾਰਾ ਹੈ ਇਸ ਬਾਣੀ ਦੇ ਵਿੱਚ ਇੱਕ ਬਾਣੀ ਦਾ ਨਾਮ ਹੈ ਸਿੱਧ ਗੋਸ਼ਟ ਬਾਣੀਆਂ ਦੇ ਬਕਾਇਦਾ ਨਾਮ ਨੇ ਜਿਵੇਂ ਪਹਿਲੀ ਬਾਣੀ ਦਾ ਨਾਮ ਹੈ ਜਪ ਜਪ ਉੱਪਰ ਜੋ ਏਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਲਿਖਿਆ ਹੈ ਦਾ ਜਪ ਨਾਲ ਕੋਈ ਮਤਲਬ ਨਹੀਂ ਹੈ ਇਹ ਤੇ ਮੰਗਲਾ ਚਰਨ ਹੈ ਗੁਰੂ ਗ੍ਰੰਥ ਸਾਹਿਬ ਦਾ ਮੰਗਲਾ ਚਰਨ ਹੈ ਜਪ ਦਾ ਮੰਗਲਾ ਚਰਨ ਹੈ ਇਹ ਜੋ ਜਪ ਬਾਣੀ ਦਾ ਨਾਮ ਹੈ ਸਤਿਕਾਰ ਨਾਲ ਅਸੀਂ ਕਹਿ ਦਿੰਦੇ ਆ ਜਪਜੀ ਸਾਹਿਬ ਹੁਣ ਤੇ ਗੋੜੀ ਸੁਖਮੰਨੀ ਮੱਲਾ ਪੰਜਵਾ ਲਿਖਿਆ ਪਰ ਅਸੀਂ ਸਤਿਕਾਰ ਨਾਲ ਕਹਿ ਦਿੰਦੇ ਆ ਸੁਖਮੰਨੀ ਸਾਹਿਬ ਬਾਣੀ ਦਾ ਨਾਮ ਜਪ ਹੈ ਤੇ ਜਪ ਆਰੰਭ ਹੁੰਦਾ ਆਦ ਸਚੁ ਜੁਗਾਦ ਸਚੁ ਹੈ ਭੀ ਸਚ ਨਾਨਕ ਹੋਸੀ ਭੀ ਸਚ ਇਹ ਸ਼ਲੋਕ ਹੈ ਇਹਨੂੰ ਸ਼ਲੋਕ ਦੇ ਰੂਪ ਦੇ ਸੁਖਮਨੀ ਸਾਹਿਬ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਜ ਵੀ ਕੀਤਾ ਹੈ ਸ਼ਲੋਕ ਆਦ ਸਚੁ ਜੁਗਾਦ ਸਚੁ ਹੈ ਭੀ ਸਚ ਨਾਨਕ ਹੋਸੀ ਭੀ ਸਚ ਤੁਹਾਡੇ ਵਿੱਚੋਂ ਜਿਹੜੀ ਸੁਖਮਨੀ ਸਾਹਿਬ ਦਾ ਜਪ ਕਰਦੇ ਆਣਗੇ ਪਤਾ ਹੋਵੇਗਾ ਇਹ ਸ਼ਲੋਕ ਹੈ ਜਿਵੇਂ ਉਰਦੂ ਦੀ ਸ਼ਾਇਰੀ ਦੇ ਚ ਕੀਤਾ ਹੁੰਦਾ ਹੈ ਨਜ਼ਮ ਹੁੰਦੀ ਹੈ ਗਜ਼ਲ ਹੁੰਦੀ ਹੈ ਰਵਾਈ ਹੁੰਦੀ ਹੈ ਇਸ ਤਰ੍ਹਾਂ ਭਾਰਤ ਦੀਆਂ ਲੋਕਲ ਬੋਲੀਆਂ ਦੇ ਜਿਹੜੀ ਸ਼ਾਇਰੀ ਆਉਂਦੀ ਹੈ ਕਵਿਤਾ ਹੁੰਦੀ ਹੈ ਉਹਦੇ ਵਿੱਚ ਛੰਦ ਹੁੰਦੇ ਨੇ ਸੈਂਕੜੇ ਕਿਸਮਾਂ ਦੇ ਛੰਦ ਸੈਂਕੜੇ ਕਿਸਮਾਂ ਦੇ ਛੰਦ ਤੁਸੀਂ ਦਸਮ ਗ੍ਰੰਥ ਦੇ ਵਿੱਚ ਦੇਖ ਸਕਦੇ ਹੋ ਚਾਚਰੀ ਛੰਦ ਬੋਜੰਗ ਪ੍ਰਯਾਤ ਛੰਦ ਇਕਕਰੀ ਛੰਦ ਹੈਰਾਨਗੀ ਆਉਂਦੀ ਹੈ ਭਾਰਤ ਦੇ ਵਿੱਚ ਜਿਤਨੀ ਛੰਦਾਬੰਦੀ ਹੈ ਕਵਤਾ ਦੇ ਦਸਮ ਗ੍ਰੰਥ 'ਚ ਸਾਰੀ ਮੌਜੂਦ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਤਨੇ ਛੰਦਾ ਦੇ 'ਚ ਆਪਣੇ ਖਿਆਲਾਂ ਨੂੰ ਉਜਾਗਰ ਕੀਤਾ ਹੈ। ਫੋਨੇ ਛੰਦ ਹਨ ਗੁਰੂ ਗਨ ਸਾਹਿਬ ਜੀ ਮਹਾਰਾਜ ਦੇ 'ਚ ਨੇ ਗੁਰੂ ਅਰਜਨ ਦੇਵ ਜੀ ਦੇ। ਬਹੁਤ ਸਾਰੇ ਹੋਰ ਵੀ ਛੰਦ ਨੇ। ਤੋ ਸ਼ਾਇਰੀ ਕਵਤਾ ਦਾ ਇੱਕ ਨਮੂਨਾ ਹੈ ਛੰਦ। ਇੱਕ ਸਵਈ ਹੈ। ਇਕ ਕਵਿਤਾ ਹੈ ਦੋਹਾ ਹੈ ਸ਼ਲੋਕ ਹੈ ਪਦਾ ਹੈ ਔਰ ਪਦੇ ਕਈ ਤਰ੍ਹਾਂ ਦੇ ਦੋ ਪਦੇ ਤਿ ਪਦੇ ਚੌਪਦੇ ਪੰਚਬਦਾ ਅਸ਼ਟਪਦੀਆਂ ਤੱਕ ਇਹ ਸ਼ਾਇਰੀ ਦਾ ਆਪਣਾ ਢੰਗ ਹੈ ਕਵਿਤਾ ਦਾ ਆਪਣਾ ਢੰਗ ਹੈ ਆਦ ਸੱਚ जुगाਦ ਸੱਚ ਅਗਰ ਕੋਈ ਸ਼ਾਇਰੀ ਦੀ ਮਸ ਰੱਖਦਾ ਹੈ ਕਵਿਤਾ ਦੀ ਸੋਜ ਬੁਝ ਰੱਖਦਾ ਹੈ ਸਿੱਖ ਜਗਤ ਵਿੱਚ ਇੱਕ ਬਹੁਤ ਵੱਡੀ ਕਮਜ਼ੋਰੀ ਹੈ ਜਿਸ ਚੀਜ਼ ਨੂੰ ਬੰਦਾ ਜਾਣਦਾ ਨਹੀਂ ਪਤਾ ਨਹੀਂ ਉਹਦੇ ਵਿੱਚ ਵੀ ਗੁੱਥਮ ਗੁੱਥਾ ਹੁੰਦਾ ਹੈ ਬੈਸਮਵਾਜ਼ਾ ਕਰਦਾ ਹੈ ਇਹੀ ਕਾਰਨ ਸਿੱਖ ਧਰਮ ਦਾ ਵਿਕਾਸ ਰੁਕ ਗਿਆ ਹੈ ਪ੍ਰਚਾਰ ਤੇ ਰੁਕਿਆ ਹੋਇਆ ਹੈ ਕਿਉਂਕਿ ਪ੍ਰਚਾਰ ਕਰਨਾ ਤੇ ਸਿੱਖ ਕੌਮ ਨੂੰ ਆਇਆ ਹੀ ਨਹੀਂ ਇੱਥੇ ਜਿਸ ਮੁਲਕ ਦੇ ਵਿੱਚ ਰਹਿੰਦੇ ਹਨ ਉਨ ਉੱਥੇ ਵੀ ਆਪਣੀ ਪਛਾਣ ਨਹੀਂ ਕਰਾ ਸਕੇ ਕਿ ਅਸੀਂ ਸਿੱਖਾਂ ਗੁਰੂ ਨਾਨਕ ਦੇ ਸਿੱਖਾਂ ਤੇ ਗੁਰੂ ਨਾਨਕ ਨੇ ਆਖਿਆ ਕੀ ਹੈ ਕਿ ਜਗਤ ਨੂੰ ਨਹੀਂ ਦੱਸ ਸਕਿਆ ਸੀ ਇਹ ਵੀ ਮੈਰਜ ਕਰਦੇ ਆਂ ਇਸ ਮਾਮਲੇ 'ਚ ਅਸੀਂ ਬਿਲਕੁਲ ਪਛੜਿਆ ਆ ਬਿਲਕੁਲ ਪਛੜਿਆ ਨਾ ਖੁਦ ਸਮਝਿਆ ਨਾ ਜਗਤ ਨੂੰ ਸਮਝਾਇਆ ਉਂਝ ਤੀਸ ਮਾਰ ਖਾਨ ਬਣਿਆ ਪੈਸੇ ਮੁਬਸੇ ਦੇ ਚਲਣ ਦੇ ਝਗੜਨ ਦੇ ਵਿੱਚ ਖੈਰ ਮੁਖਤਸਰ ਮੈਂ ਅਰਜ਼ ਕਰਾਂ ਸ਼ਾਇਰੀ ਦੇ ਅਨੰਤ ਨਮੂਨੇ ਨੇ ਆਦ ਸੱਚ ਜੁਗਾਦ ਸੱਚ ਐ ਵੀ ਸੱਚ ਨਾਨਕ ਹੋਸੀ ਵੀ ਸੱਚੇ ਸਲੋਕ ਹੈ ਪਹਿਲਾ ਸ਼ਲੋਕ ਇਹਨੂੰ ਉਪਕਰਮ ਕਹਿੰਦੇ ਨੇ ਸ਼ੁਰੂਆਤ ਦੀ ਉਪਮਾ ਫਿਰ ਇੱਕ ਸ਼ਲੋਕ ਅਖੀਰ ਦੇ ਚ ਹੈ ਪਾਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਇਹ ਉਪ ਸੰਗਾਰ ਹੈ ਸਮਾਪਤੀ ਦੀ ਉਪਮਾ ਵਿਚਾਰ 38 ਪੌੜੀਆਂ ਨੇ ਪਹਿਲੀ ਪੌੜੀ ਕਿਹੜੀ ਹੈ ਸੋਚੇ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਇਹ ਪਹਿਲੀ ਪੌੜੀ ਹੈ ਸਮਾਪਤ ਕਿੱਥੇ ਹੁੰਦੀ ਹੈ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ ਇਕੋਂਕਾਰ ਸਤਨਾਮ ਕਰਤਾ ਪੁਰਖ ਮੂਲ ਮੰਤਰ ਨੂੰ ਇਸ ਮੰਗਲਾ ਚਰਨ ਨੂੰ ਸਿੱਖ ਜਗਤ ਦੇ ਬਹੁਤੇ ਲੋਕ ਕਹਿੰਦੇ ਨੇ ਪਹਿਲੀ ਪੌੜੀ ਦਾ ਪਾਠ ਕਰ ਲੋ ਜੀ ਪਹਿਲੀ ਉਹ ਪੌੜੀ ਹੈ ਹੀ ਨਹੀਂ ਪਹਿਲੀ ਪੌੜੀ ਆਖੀ ਜਨ ਇਤਨੀ ਵੀ ਸਮਝ ਨਹੀਂ ਆਇਆ ਇਤਨਾ ਵੀ ਪਤਾ ਨਹੀਂ ਪਰ ਉਹਨਾਂ ਬੁਥੇਰੀਆਂ ਡਿੰਗਾ ਮਾਰਨਗੇ ਔਰ ਕਹਿਣਗੇ ਨਹੀਂ ਜੀ ਇਹ ਪੜੋ ਨਾ ਲੱਗੇ ਜਪ ਆਦ ਸਜੁਗਾਦ ਸ ਕੌਣ ਦੱਸੇ ਜਪ ਤੇ ਬਾਣੀ ਦਾ ਨਾਮ ਹੈ ਥੱਲੇ ਜਿਹੜੀ ਬਾਣੀ ਹੈ ਆਦ ਸਜੁਗਾਦ ਸੱਚੇ ਤੇ ਸਲੋਕ ਹੈ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਜੋ ਹੈ ਇਹ ਸ਼ਾਇਰੀ ਦੇ ਚ ਨਹੀਂ ਹੈ ਕਵਿਤਾ ਦੇ ਚ ਨਹੀਂ ਹੈ ਜਬਜੀ ਸਾਹਿਬ ਸੰਗੀਤ ਦੇ ਚ ਵੀ ਨਹੀਂ ਉੱਪਰ ਕੋਈ ਰਾਗ ਵੀ ਨਹੀਂ ਹੈ ਔਰ ਮੂਲ ਮੰਤਰ ਕਵਿਤਾ ਦੇ ਚ ਵੀ ਨਹੀਂ ਹੈ ਗੀਤ ਨਹੀਂ ਹੈ ਕਿਸ ਤਰ੍ਹਾਂ ਇਸ ਦਾ ਗੀਤ ਬਣਾਓਗੇ ਇੱਕ ਊੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਇੱਕ ਇੱਕ ਅੱਖਰ ਕਿਸ ਤਰ੍ਹਾਂ ਕਵਤਾ ਨਾਲ ਜੋੜੋਗੇ ਕਵਤਾ ਨਹੀਂ ਹੈ ਸ਼ਾਇਰੀ ਨਹੀਂ ਤੁਹਾਡੇ ਵਿੱਚੋਂ ਅਗਰ ਕੋਈ ਸ਼ਾਇਰੀ ਦੀ ਮਾਸ ਰੱਖਦਾ ਹੈ ਕਵਤਾ ਨੂੰ ਸਮਝਦਾ ਹੈ ਇਹ ਕਵਤਾ ਨਹੀਂ ਹੈ ਪ੍ਰਮਾਤਮਾ ਦੇ ਜਿਹੜੇ ਬੁਨਿਆਦੀ ਗੁਣ ਨੇ ਜੋ ਗੁਰੂ ਨਾਨਕ ਦੇ ਕੰਠ ਤੋਂ ਨਿਕਲੇ ਉਹ ਸਿੱਖ ਜਗਤ ਦੇ ਵਿੱਚ ਮੰਗਲਾ ਚਰਨ ਬਣ ਗਿਆ ਇਸ ਵਾਸਤੇ ਇਹ ਮੰਗਲਾ ਚਰਨ ਕਿਧਰੇ ਵੱਡੇ ਰੂਪ ਵਿੱਚ ਕੋਂਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ 33 ਦਫਾ ਦਰਜ ਹੈ ਵੱਡੇ ਰੂਪੇ ਛੋਟੇ ਰੂਪੇ ਸੈਂਕੜੇ ਦਫਾ ਲੇਕਿਨ ਫਿਰ ਵੀ ਜੀ ਕਹਿਣਗੇ ਜੀ ਮੂਲ ਮੰਤਰ ਪੜੋ ਜਬ ਆਦ ਸੱਜੁਗਤ ਸੰਤ ਜੀ ਮਹਾਰਾਜ ਕਹਿੰਦੇ ਨੇ ਤੇ ਜੇ ਹੁਣ ਸੰਤ ਜੀ ਮਹਾਰਾਜ ਨੂੰ ਵਿਆਕਰਣ ਦਾ ਨਹੀਂ ਪਤਾ ਗ੍ਰੈਮਰ ਦਾ ਨਹੀਂ ਪਤਾ ਤੇ ਸ਼ਾਇਰੀ ਨੂੰ ਨਹੀਂ ਸਮਝਦੇ ਤੇ ਸਿਰਫ ਬਾਣਾ ਸੰਤ ਹੈ ਸਿਰੋਚਰ ਕਪੜੇ ਸੰਤ ਨੇ ਆਪ ਦੀ ਗੈਤਲੀ ਅਰਜ਼ ਕਰਾਂ ਸੰਤ ਨੂੰ ਸਿਰਫ ਸੰਤ ਸਮਝ ਸਕਦਾ ਹੈ ਦੂਸਰਾ ਨਹੀਂ ਇਹ ਵੀ ਮੈਰਜ ਕਰਦੇ ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ ਕੀ ਪਤਾ ਹੈ ਪਾਵੇਂ ਜਵਾਨ ਉਸ ਦੇ ਸਾਹਮਣੇ ਨੇ ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ ਜਵਾਨੀ ਦੀ ਉਮੰਗ ਕੀ ਹੈ ਜਵਾਨੀ ਦੀ ਤਰੰਗ ਕੀ ਹੈ ਜਵਾਨੀ ਦੇ ਜਜ਼ਬਾਤ ਕੀ ਨੇ ਜਵਾਨ ਦੀ ਚਾਹਤ ਕੀ ਹੈ ਇਕ ਮਾਸੂਮ ਬੱਚੇ ਨੂੰ ਕੀ ਪਤਾ ਭਾਵੇਂ ਜਵਾਨ ਉਸ ਦੇ ਸਾਹਮਣੇ ਬੈਠੇ ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ ਭਾਵੇਂ ਬੁੱਢੇ ਉਸ ਦੇ ਸਾਹਮਣੇ ਨੇ ਬੁਢੇਪੇ ਦੀ ਕਮਜ਼ੋਰੀ ਕੀ ਹੈ ਬੁਢੇਪੇ ਦੀ ਮਜਬੂਰੀ ਕੀ ਹੈ ਬੁਢੇਪੇ ਦੀ ਮਹਾਨਤਾ ਕੀ ਹੈ ਬੁਢੇਪੇ ਦੀ ਖਾਸੀਅਤ ਕੀ ਹੈ ਬੁਢੇਪੇ ਦੀ ਸਿਆਣਪ ਕੀ ਹੈ ਇੱਕ ਜਵਾਨ ਨੂੰ ਕੀ ਪਤਾ ਭਾਵੇਂ ਬੁੱਢੇ ਉਸ ਦੇ ਸਾਹਮਣੇ ਬੁੱਢੇ ਹੋ ਕੇ ਪਤਾ ਚਲਦਾ ਹੈ ਬੁਢੇ ਪਾ ਕੀ ਹੈ ਉਜ ਨਹੀਂ ਪਤਾ ਚਲਦਾ ਬੁੱਢੇ ਹੋ ਕੇ ਪਤਾ ਚਲਦਾ ਹੈ ਬੁਢੇ ਪਾ ਕੀ ਹੈ ਉਜ ਨਹੀਂ ਪਤਾ ਚਲਦਾ ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ ਭਾਵੇਂ ਸੈਂਕੜੇ ਲਾਸ਼ਾਂ ਉਸ ਨੇ ਵੇਖੀਆਂ ਭਾਵੇਂ ਸੈਂਕੜੇ ਵਾਰ ਸ਼ਮਸ਼ਾਨ ਘਾੜ ਦੇ ਚ ਗਿਆ ਹੋਵੇ ਭਾਵੇਂ ਸੈਂਕੜੇ ਮੁਰਦਿਆਂ ਨੂੰ ਉਸ ਨੇ ਇਸ਼ਨਾਨ ਕਰਾਇਆ ਹੋਵੇ ਪਾਵੇਂ ਮੌਂਡੇ ਤੇ ਸੁਨੇ ਲਾਸ਼ਾਂ ਚੁਕੀਆਂ ਆਵਨ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ ਉਹਨੇ ਨਹੀਂ ਪਤਾ ਚੱਲਦਾ ਅੱਗੇ ਦਾ ਕੁਝ ਪਤਾ ਨਹੀਂ ਅਗਲੀ ਕਿਛ ਖਬਰ ਨਾ ਪਾਏ ਅੱਗੇ ਦਾ ਨਹੀਂ ਪਤਾ ਹੁੰਦਾ ਬੱਚੇ ਤੋਂ ਜਵਾਨੀ ਅੱਗੇ ਅੱਗੇ ਦੀ ਕੋਈ ਸਮਝ ਨਹੀਂ ਹੈ ਜਵਾਨ ਤੋਂ ਬੁਢੇਪਾ ਅੱਗੇ ਅੱਗੇ ਦੀ ਕੋਈ ਸਮਝ ਨਹੀਂ ਹੈ ਔਰ ਬੁੱਢੇ ਤੋਂ ਮੌਤ ਅੱਗੇ ਅੱਗੇ ਦੀ ਕੋਈ ਸਮਝ ਨਹੀਂ ਹੈ ਅਗਲੀ ਕਿਛ ਖਬਰ ਨਾ ਪਾਏ ਅੱਗੇ ਤਾਂ ਕੋਈ ਬੋਧ ਨਹੀਂ ਅੱਗੇ ਦੀ ਕੋਈ ਸਮਝ ਨਹੀਂ ਮੈਂ ਇੱਕ ਦਫਾ ਫਿਰ ਅਰਜ਼ ਕਰਾਂ ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕੀ ਹੈ ਉਂਝ ਨਹੀਂ ਉਂਝ ਨਹੀਂ ਜੇ ਜਦ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕੀ ਹੈ ਤਾਂ ਫਿਰ ਸੰਤ ਦੀ ਸੰਤੀ ਪਹਿਚਾਣ ਕਰ ਸਕਦਾ ਦੂਸਰਾ ਨਹੀਂ ਕਰ ਸਕਦਾ ਏ ਵਡ ਉਚਾ ਹੋਵੇ ਕੋਏ ਤਿਸ ਉਚੇ ਕੋ ਜਾਣੇ ਸੋਏ ਜਿਤਨਾ ਉੱਚਾ ਕੋਈ ਹੈ ਉਤਨਾ ਹੀ ਉੱਚਾ ਕੋਈ ਹੋਏ ਤਾਂ ਉਸ ਨੂੰ ਸਮਝੇਗਾ ਵਰਨਾ ਨੇ ਉੱਚੇ ਨੂੰ ਉੱਚਾ ਸਮਝੇਗਾ ਦੂਜਾ ਨਹੀਂ ਸਮਝ ਸਕਦਾ ਏ ਵਡ ਉੱਚਾ ਹੋਵੇ ਕੋਏ ਤਿਸ ਉਚੇ ਕੋ ਜਾਣੇ ਸੋਏ ਪਰਮਾਤਮਾ ਨੂੰ ਵੀ ਕੌਣ ਸਮਝੇਗਾ ਜੋ ਪਰਮਾਤਮਾ ਜੈਸਾ ਹੋ ਜਾਏ ਪਰਮਾਤਮਾ ਜੈਸਾ ਸੁਭਾਵ ਹੋ ਜਾਏ ਪਰਮਾਤਮਾ ਜੈਸਾ ਸਰੂਪ ਨਹੀਂ ਸਰੂਪ ਤੇ ਹੋ ਹੀ ਨਹੀਂ ਸਕਦਾ ਸਰੂਪ ਤੇ ਸਾਰਾ ਬ੍ਰਹਿਮੰਡ ਪਰਮਾਤਮਾ ਦਾ ਸਰੂਪ ਹੈ ਸਗਲ ਭਵਨ ਕੀ ਮੂਰਤ ਏਕਾ ਮੁਖ ਤੇ ਰੇਟਕਸਾਲਾ ਗੁਰੂ ਨਾਨਕ ਨੇ ਮੂਰਤੀ ਬਣਾਉਣ ਦੀ ਸੇਵਾ ਤੇ ਮਨਾਈ ਕਰ ਦਿੱਤੀ ਸਾਰਾ ਬ੍ਰਹਿਮੰਡ ਤੇ ਉਸੇ ਦੀ ਮੂਰਤੀ ਹੋਰ ਕੀ ਮੂਰਤੀ ਬਣਾਓਗੇ ਇਸ ਸਾਗਰ ਨੇ ਸੂਰਜ ਹੈ ਚੰ드ਰ ਮਾਇ ਤਾਰੇ ਨੇ ਜ਼ਮੀਨ ਹੈ ਆਸਮਾਨ ਹੈ ਮਨੁੱਖ ਹੈ ਪਸ਼ੂ ਨੇ ਪਕਸ਼ੀ ਨੇ ਸਾਗਰ ਹੈ ਦਰਿਆ ਹੈ ਅਨੰਤ ਖੰਡ ਬ੍ਰਹਿਮੰਡ ਨੇ ਸਾਰੀ ਉਸ ਦੀ ਮੂਰਤੀ ਹੈ ਸਗਲ ਭਵਨ ਕੀ ਮੂਰਤ ਏਕਾ ਤੇ ਸਾਰਾ ਬ੍ਰਹਿਮੰਡ ਉਸ ਦੀ ਮੂਰਤੀ ਹੈ ਕੀ ਮੂਰਤੀ ਬਣਾਓਗੇ ਉਸਨੇ ਆਪਣੀ ਮੂਰਤੀ ਆਪ ਬਣਾਈ ਹੈ ਆਪੀ ਨੇ ਆਪ ਸਾਜੇ ਆਪੇ ਨੇ ਸ ਰਚੇ ਹੋ ਨਾ ਇਸੇ ਮੂਰਤੀ ਦੇ ਵਿੱਚ ਉਹ ਬਿਰਾਜਮਾਨ ਹੈ ਚੇਤਨਾ ਕਰਕੇ ਪਰਮ ਪ੍ਰਕਾਸ਼ ਕਰਕੇ ਪਰਮ ਸ਼ਕਤੀ ਕਰਕੇ ਵਿਆਪਕ ਹੈ ਜਿਵੇਂ ਸਰੀਰ ਸਾਡੀ ਮੂਰਤੀ ਇਹਦੇ ਚ ਆਤਮਾ ਹੈ ਇਸ ਤਰ੍ਹਾਂ ਸਾਰਾ ਬ੍ਰਹਿਮੰਡ ਪਰਮਾਤਮਾ ਦੀ ਮੂਰਤੀ ਹੈ ਇਹਦੇ ਚ ਉਹ ਵਿਆਪਕ ਹੈ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਹਸਤੀ ਕੀਟੀ ਤਿਰੜੋ ਆਦੰ ਇੱਕ ਅਖੰਡਤ ਬਸੇ ਅਨਾਦੰ ਆਥੀ ਤੋਂ ਲੈ ਕੇ ਕੀੜੀ ਤੱਕ ਜ਼ਰਰੇ ਤੋਂ ਲੈ ਕੇ ਸੂਰਜ ਤੱਕ ਏ ਪ੍ਰਭੂ ਤੂੰ ਅਖੰਡ ਰੂਪ ਦੇ ਬਿਰਾਜਮਾਨ ਹੈ ਅਖੰਡ ਕਹਿੰਦੇ ਨੇ ਜੋ ਟੁਕੜਿਆਂ ਟੁਕੜਿਆਂ ਦੇ ਚ ਨਹੀਂ ਹੈ ਜੋ ਟੁਕੜੇ ਟੁਕੜੇ ਛੋਵੇ ਉਹਨੂੰ ਕਹਿੰਦੇ ਨੇ ਖੰਡਤ ਇੱਕ ਮੀਲ ਤੱਕ ਹੈ ਅੱਗੇ 2 ਮੀਲ ਨਹੀਂ ਹੈ ਫਿਰ ਅਗੋਂ 4 ਮੀਲ ਹੈ 10 ਮੀਲ ਨਹੀਂ ਹੈ ਇਹਨੂੰ ਕਹਿੰਦੇ ਹਨ ਖੰਡ-ਖੰਡ ਖੰਡ-ਖੰਡ ਪਰਮਾਤਮਾ ਖੰਡ-ਖੰਡ ਨਹੀਂ ਹੈ ਅਖੰਡ ਜੋਤੀ ਹੈ ਇਕਸਾਰ ਵਿਆਪਕ ਹੈ ਇਕਸਾਰ ਵਿਆਪਕ ਹੈ ਸਾਰਾ ਬ੍ਰਹਿਮੰਡ ਉਸੇ ਹੀ ਪਰਮਾਤਮਾ ਦੇ ਵਿੱਚ ਹੈ ਅਸੀਂ ਵੀ ਪਰਮਾਤਮਾ ਦੇ ਵਿੱਚ ਹਾਂ ਅਸੀਂ ਕੋਈ ਉਸ ਤੋਂ ਬਾਹਰ ਨਹੀਂ ਹਾਂ ਮੱਛਲੀ ਕਿਧਰੇ ਵੀ ਹੋਵੇ ਪਾਣੀ 'ਚ ਹੀ ਹੋਵੇਗੀ ਪਾਣੀ ਤੋਂ ਬਾਹਰ ਨਹੀਂ ਚੀ ਸਕਦੀ ਇਹ ਸਾਰਾ ਬ੍ਰਹਿਮੰਡ ਕਿਦਰੇ ਵੀ ਹੈ ਪਰਮਾਤਮਾ ਦੇ ਵਿੱਚ ਹੈ ਪਰਮਾਤਮਾ ਤੋਂ ਬਾਹਰ ਹੋ ਹੀ ਨਹੀਂ ਸਕਦਾ ਵਿਆਪਕ ਸਤ ਹੈ ਔਰ ਸਭ ਕੁਝ ਉਸ ਦੇ ਵਿੱਚ ਹੈ ਇਹ ਗੱਲ ਵੱਖਰੀ ਹੈ ਈਰਾਨ ਦੇ ਸੂਫੀ ਸੰਤ ਸ਼ੇਖ ਸਾਦੀ ਨੇ ਕਿਹਾ ਵਿਆਪਕ ਹੈ ਪਰਮਾਤਮਾ ਫਿਰ ਵੀ ਦੋ ਜਗ੍ਹਾ ਤੇ ਨਹੀਂ ਹੈ ਦੋ ਥਾਵਾਂ ਤੇ ਨਹੀਂ ਹੈ ਤੁਸੀਂ ਹੈਰਾਨ ਹੋਵੋਗੇ ਕਿਹੜੀਆਂ ਦੋ ਥਾਵਾਂ ਤੇ ਰੱਬ ਨਹੀਂ ਹੈ ਕਿਹੜੀ ਦੋ ਥਾਵਾਂ ਤੇ ਪ੍ਰਮਾਤਮਾ ਨਹੀਂ ਹੈ ਇਹਨੂੰ ਸ਼ੇਖ ਸਾਦੇਂ ਇੰਜ ਬਿਆਨ ਕਰਦੇ ਨੇ ਮਨੁੱਖ ਦੀ ਸਮਝ ਦੇ ਵਿੱਚ ਪ੍ਰਮਾਤਮਾ ਨਹੀਂ ਹੈ ਪਸ਼ੂਆਂ ਦੀ ਸਮਝ ਦੇ ਵਿੱਚ ਤੇ ਨਹੀਂ ਹੈ ਮਨੁੱਖ ਦੀ ਸਮਝ ਦੇ ਵਿੱਚ ਪ੍ਰਮਾਤਮਾ ਨਹੀਂ ਹੈ ਮਨੁੱਖ ਦੀ ਯਾਦ ਦੇ ਵਿੱਚ ਪ੍ਰਮਾਤਮਾ ਨਹੀਂ ਹੈ ਰੋਮ ਰੋਮ ਦੇ ਵਿੱਚ ਉਹ ਹੀ ਹੈ ਚੇਤੇ ਦੇ ਵਿੱਚ ਨਹੀਂ ਹੈ ਰੋਮ ਰੋਮ ਦੇ ਵਿੱਚ ਉਹ ਹੀ ਹੈ ਸਮਝ ਦੇ ਵਿੱਚ ਨਹੀਂ ਹੈ ਦੋ ਜਗ੍ਹਾ ਤੇ ਨਹੀਂ ਹੈ ਬਾਕੀ ਵਿਆਪਕ ਹੈ ਤੇ ਜੇ ਸਮਝ ਦੇ ਚ ਨਹੀਂ ਹੈ ਤਾਂ ਫਿਰ ਨਹੀਂ ਹੈ ਨਹੀਂ ਇਹ ਵੀ ਮਾਰਸ ਕਰਦੇ ਆਂ ਚੇਤੇ ਦੇ ਚ ਨਹੀਂ ਹੈ ਤਾਂ ਫਿਰ ਨਹੀਂ ਹੈ ਕਿਤਨੇ ਕ ਲੋਗ ਨੇ ਜਿਨ੍ਹਾਂ ਦੀ ਸਮਝ ਦੇ ਚ ਹੈ ਗੁਰਬਾਣੀ ਦਾ ਫੈਸਲਾ ਜਨ ਨਾਨਕ ਕੋਟਨ ਮੇ ਕਿਨਹੁ ਗੁਰਮੁਖ ਹੋਏ ਪਛਾਣਾ ਕਰੋੜਾਂ ਚ ਕੋਈ ਇੱਕਦ ਜੇ ਦੀ ਸਮਝ ਦੇ ਚ ਬਾਕੀ ਮੰਦਰ ਮਸਜਿਦ ਗੁਰਦੁਆਰਿਆਂ ਦੀ ਢੇੜ ਇਹ ਜਾਣਨ ਦੀ ਕੋਸ਼ਿਸ਼ ਪੇ ਕਰਦੇ ਨੇ ਨਾਲ ਪਤਾ ਕੁਝ ਵੀ ਨਹੀਂ ਇਹ ਕਹਿਣ ਦੇ ਵਿੱਚ ਮੈਨੂੰ ਕੋਈ ਸੰਕੋਚ ਨਹੀਂ ਹੈ ਮਹਾਰਾਜ ਨੇ ਕਰੋੜ ਦੇ ਵਿੱਚ ਇੱਕ ਨਹੀਂ ਆਖਿਆ ਕਰੋੜਾਂ ਦੇ ਵਿੱਚ ਇੱਕ ਬਹੁਵਚਨ ਹੈ ਜਨਨਨ ਕੋਟਨ ਮੇ ਕਿਨੋ ਗੁਰਮੁਖ ਹੋਏ ਪਛਾਣਾ ਕੋਈ ਕਰੋੜਾਂ ਚ ਇੱਕ ਹੈ ਜਿਹਨੂੰ ਸਮਝ ਹੈ ਬਾਕੀਆਂ ਨੂੰ ਨਹੀਂ ਹੈ ਅਵੇ ਡਿੰਗਾ ਮਾਰਦੈ ਤੇ ਜੇ ਕਰੋੜਾਂ ਦੇ ਚ ਕੋਈ ਇੱਕ ਅਦ ਹੈ ਜਿਹਦੀ ਸਮਝ ਦੇ ਚ ਹੈ ਤੋ ਫਿਰ ਕਰੋੜਾਂ ਦੇ ਚ ਕੋਈ ਇੱਕ ਅਦ ਹੈ ਜਿਹਦੇ ਚੇਤੇ ਦੇ ਚ ਹੈ ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੇਤ ਕਰੋੜਾਂ ਚ ਕੋਈ ਇੱਕ ਅਦ ਹੈ ਨਾਰਾਇਣ ਜਿਹਦੇ ਚੇਤੇ ਦੇ ਚ ਹੈ ਜਿਹਦੀ ਯਾਦ ਦੇ ਚ ਹੈ ਜੋ ਮੇਰੀ ਸਮਝ ਚ ਨਹੀਂ ਹੋ ਮੇਰੀ ਯਾਦ ਦੇ ਚ ਕਿਸ ਤਰ੍ਹਾਂ ਹੋ ਸਕਦਾ ਹੈ ਜਿਹਨੂੰ ਮੈਂ ਸਮਝਿਆ ਹੀ ਨਹੀਂ ਜਿਹਨੂੰ ਮੈਂ ਜਾਣਦਾ ਹੀ ਨਹੀਂ ਉਹਨੂੰ ਮੈਂ ਚੇਤੇ ਕਿਸ ਤਰ੍ਹਾਂ ਕਰਾਂਗਾ ਕਹਿੰਦੇ ਨੇ ਸਿਮਰਨ ਕਰੋ ਸਿਮਰਨ ਕਰੋ ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰੋ ਪੰਜਾਬੀ ਵਿੱਚ ਕਹਿੰਦੇ ਨੇ ਚੇਤਾ ਕਰੋ ਉਰਦੂ ਵਿੱਚ ਕਹਿੰਦੇ ਨੇ ਯਾਦ ਕਰੋ ਬਈ ਯਾਦ ਕਰੋ ਚੇਤੇ ਕਰੋ ਸਿਮਰਨ ਕਰੋ ਕਿਸ ਦਾ ਕਰੋ ਪ੍ਰਮਾਤਮਾ ਦਾ ਕਰੋ ਜੇ ਦੀ ਸਮਝ ਹੀ ਨਹੀਂ ਉਹਨੂੰ ਕਿਵੇਂ ਚੇਤੇ ਕਰੋ ਕਿ ਕਿਸ ਤਰ੍ਹਾਂ ਕਰੋਗੇ ਮੈਂ ਫਿਰ ਅਰਜ਼ ਕਰਾਂ ਜੇ ਦੀ ਸਮਝ ਹੀ ਨਹੀਂ ਮੈਨੂੰ ਮੈਂ ਉਸਨੂੰ ਯਾਦ ਕਿਸ ਤਰ੍ਹਾਂ ਕਰਾਂਗਾ ਕਿਵੇਂ ਕਰਾਂਗਾ ਅਗਰ ਪ੍ਰਮਾਤਮਾ ਸਮਝ ਦੇ ਚ ਆ ਜਾਏ ਸਿਰਫ ਸਮਝ ਦੇ ਚ ਵੀ ਨਹੀਂ ਇਤਨਾ ਪਤਾ ਚੱਲ ਜਾਏ ਮੇਰੀ ਸਮਝ ਵੱਡਾ ਹੈ ਬਹੁਤ ਵੱਡਾ ਹੈ ਮੇਰੀ ਸਮਝ ਛੋਟੀ ਹੈ ਤੋ ਸਮਰਥ ਵੜਾ ਮੇਰੀ ਮਤ ਥੋਰੀ ਰਾਮ हे ਪ੍ਰਭੂ ਮੇਰੀ ਅਕਲ ਤੇ ਸਿਰਫ ਪਿਆਲੇ ਜਿਤਨੀ ਹੈ ਤੂੰ ਤੇ ਸਾਗਰ ਹੈ ਸਾਗਰ ਕਿਵੇਂ ਪਿਆਲੇ ਚ ਆਵੇਗਾ ਜਦ ਅਕਲ ਨੂੰ ਇਹ ਪਤਾ ਚੱਲ ਜਾਂਦਾ ਹੈ ਸਮਝ ਤੋਂ ਇਹ ਪਤਾ ਸਮਝ ਨੂੰ ਇਹ ਪਤਾ ਚੱਲਦਾ ਹੈ ਮੇਰੀ ਸਮਝ ਤੋਂ ਬਹੁਤ ਵੱਡਾ ਹੈ ਸਮਝ ਪ੍ਰਭਾਵਿਤ ਹੋ ਜਾਂਦੀ ਹੈ ਇਰਦਾ ਯਾਦ ਕਰਨ ਲੱਗ ਪੈਂਦਾ ਹੈ ਜਿਸ ਤੋਂ ਮੈਂ ਪ੍ਰਭਾਵਿਤ ਨਹੀਂ ਆ ਉਹ ਮੇਰੀ ਮੰਗ ਨਹੀਂ ਹੈ ਔਰ ਜਿਸ ਨੂੰ ਮੈਂ ਮੰਗਦਾ ਨਹੀਂ ਆ ਮੈਂ ਉਸ ਨੂੰ ਯਾਦ ਵੀ ਨਹੀਂ ਕਰਦਾ ਔਰ ਜਿਸ ਨੂੰ ਮੈਂ ਯਾਦ ਨਹੀਂ ਕਰ ਰਿਹਾ ਮੇਰਾ ਸਰੀਰ ਉਹਦੀ ਪ੍ਰਾਪਤੀ ਵਾਸਤੇ ਉਦਮ ਵੀ ਨਹੀਂ ਕਰਦਾ ਉਦਮ ਵੀ ਨਹੀਂ ਕਰਦਾ ਧਨ ਦੀ ਸਮਝ ਹੈ ਇਹਦੀ ਪ੍ਰਾਪਤੀ ਲਈ ਸਾਰਾ ਦਿਨ ਭੱਜ ਦੌੜ ਕਰ ਸਕਦੇ ਆ ਸਾਰੀ ਰਾਤ ਵੀ ਜਾਗ ਸਕਦੇ ਆ ਧਰਮ ਦੀ ਸਮਝ ਨਹੀਂ ਹੈ ਇਹਦੇ ਲਈ ਅੰਮ੍ਰਿਤ ਵੇਲੇ ਦਾ 1 ਘੰਟਾ ਵੀ ਨਹੀਂ ਕੱਢ ਸਕਦੇ ਨਹੀਂ ਕੱਢ ਸਕਦੇ ਜੋ ਮੇਰੀ ਸਮਝ ਦੇ ਚ ਨਹੀਂ ਤੇ ਸਮਝ ਮੇਰੀ ਪ੍ਰਭਾਵਿਤ ਨਹੀਂ ਉਹ ਮੇਰੀ ਮੰਗ ਨਹੀਂ ਹੋ ਸਕਦੀ ਤੇ ਜੋ ਮੇਰੀ ਮੰਗ ਨਹੀਂ ਹੈ ਉਹਨੂੰ ਮੈਂ ਯਾਦ ਕਿਵੇਂ ਕਰਾਂਗਾ ਤੇ ਜੋ ਮੇਰੀਆਂ ਯਾਦਾਂ ਦੇ ਚ ਨਹੀਂ ਹੈ ਮੇਰਾ ਸਰੀਰ ਕਿਸ ਤਰ੍ਹਾਂ ਉਦਮ ਤੇ ਸੰਘਰਸ਼ ਕਰੇਗਾ ਬਾਜ ਦੌੜ ਕਰੇਗਾ ਨਹੀਂ ਕਰਦਾ ਕਿਸੇ ਦਾ ਵੀ ਨਹੀਂ ਕਰਦਾ ਕੁਸਤਾਕੀ ਮਾ ਬੁਥੇਰੀ ਦੁਨੀਆ ਅੰਮ੍ਰਿਤ ਵੇਲੇ ਸੁੱਤੀ ਰਹਿ ਜਾਂਦੀ ਸੁਣਨੇ ਪਏ ਹੁੰਦੇ ਨੇ ਗੁਰਦੁਆਰੇ ਦੋ ਬੰਦੇ ਨਹੀਂ ਮਿਲਦੇ ਇਹ ਵੀ ਮਹਿਲਸ ਕਰਦੇ ਆ ਖੇਤ ਤੇ ਸਾਰੀ ਅੰਮ੍ਰਿਤ ਵੇਲੇ ਦੀ ਹੈ ਜੇ ਤੁਸੀਂ ਗੁਰਬਾਣੀ ਵਿਚਾਰ ਸੁਣ ਰਹੇ ਹੋ ਇਸ ਸਮੇਂ ਦੀ ਨਹੀਂ ਹੈ ਅੰਮ੍ਰਿਤ ਵੇਲੇ ਦੀ ਜਿਵੇਂ ਮੌਸਮ ਦੇ ਮੁਤਾਬਕ ਬੀਜ ਬੀਜੀਦਾ ਹੈ ਨਾ ਪਰਮਾਤਮਾ ਦੇ ਵਿਚਾਰ ਅੰਮ੍ਰਿਤ ਵੇਲਾ ਸਚਨਾ ਵੜਿਆਈ ਵਿਚਾਰ ਦਿਮਾਗ ਤਾਜ਼ਾ ਹੁੰਦਾ ਹੈ ਸਰੀਰ ਸੁਪਰਤ ਹੁੰਦਾ ਹੈ ਉਸ ਵਕਤ ਹਿਰਦੇ ਦੀ ਧਰਤੀ ਇਸ ਡੰਗ ਨਾਲ ਬਣੀ ਹੁੰਦੀ ਇਸ ਸੁਣੀ ਹੋਈ ਗੱਲ ਹਿਰਦਾ ਮਨਨ ਨੂੰ ਰਾਜ਼ੀ ਹੋ ਜਾਂਦਾ ਪਰ ਉਦੋਂ ਤੁਸੀਂ ਸੋਤੇ ਰਹ ਗਏ ਜਾਂ ਉਦੋਂ ਕਿਸੇ ਹੋਰ ਕਮਾਂ ਦੇ ਚ ਪ੍ਰਵਿਰਤ ਹੋ ਗਏ ਵਗਤ ਹੀ ਕੋਈ ਨਹੀਂ ਧਨ ਕਮਾਣ ਲਈ ਵਕਤ ਵੀ ਹੈ ਉਦੰਭ ਵੀ ਹੈ ਧਰਮ ਕਮਾਣ ਲਈ ਵਕਤ ਵੀ ਕੋਈ ਨਹੀਂ ਉਦੰਭ ਵੀ ਨਹੀਂ ਪਰਲਵਾਰ ਲਈ ਪਰਿਵਾਰ ਦੇ ਪਰਣਾ ਲਈ ਉਦਮ ਵੀ ਹੈ ਵਕਤ ਵੀ ਹੈ ਨਿਰੰਕਾਰ ਦੀ ਪ੍ਰਾਪਤਾ ਲਈ ਨਾ ਉਦਮ ਹੈ ਨਾ ਵਕਤ ਹੈ ਕਿਉਂ ਜੋ ਮੇਰੀ ਸਮਝ ਦੇ ਚ ਨਹੀਂ ਹੈ ਤੇ ਸਮਝ ਮੇਰੀ ਪ੍ਰਭਾਵਤ ਨਹੀਂ ਹੈ ਮੇਰਾ ਹਿਰਦਾ ਉਸ ਦੀ ਮੰਗ ਨਹੀਂ ਕਰਦਾ ਔਰ ਜਿਸ ਨੂੰ ਮੇਰਾ ਹਿਰਦਾ ਮੰਗ ਨਹੀਂ ਕਰਦਾ ਮਨ ਬਾਰੀ ਬਾਰ ਯਾਦ ਵੀ ਨਹੀਂ ਕਰਦਾ ਤੇ ਜੋ ਮੇਰੀਆਂ ਯਾਦਾਂ ਦੇ ਚ ਨਹੀਂ ਹੈ ਉਹਦੀ ਪ੍ਰਾਪਤੀ ਲਈ ਇਹ ਸਰੀਰ ਉਦੰਬੀ ਨਹੀਂ ਕਰਦਾ ਬਜਦਾ ਦੌੜਦਾ ਨਹੀਂ ਪਿਆ ਰਹੇਗਾ ਮੇਰੀ ਯਾਦ ਵਿੱਚ ਨਹੀਂ ਸਮਝ ਹੀ ਨਹੀਂ ਹੈ ਤਾਂ ਫਿਰ ਯਾਦ ਕਿੱਥੇ ਹੈ ਕਿਸ ਤਰ੍ਹਾਂ ਚੇਤੇ ਕਰਾਂਗੇ ਇੱਕ ਦਫਾ ਅਕਲ ਪ੍ਰਭਾਵਿਤ ਹੋ ਜਾਏ ਪਰਮਾਤਮਾ ਮਹਾਨ ਹੈ ਉਸ ਤੋਂ ਬਿਨਾ ਸੀ ਨਹੀਂ ਜੀ ਸਕਦੇ ਜਿਵੇਂ ਪਾਣੀ ਤੋਂ ਬਿਨਾ ਮੱਛੀ ਨਹੀਂ ਜੀ ਸਕਦੀ ਉਸ ਤੋਂ ਬਿਨਾ ਅਸੀਂ ਨਹੀਂ ਹੋ ਸਕਦੇ ਜਿਵੇਂ ਪਾਣੀ ਤੋਂ ਬਿਨਾ ਮੱਛੀ ਨਹੀਂ ਹੋ ਸਕਦੀ ਇਤਨੀ ਸਮਝ ਆ ਜਾਏ ਫਿਰ ਭਗਤ ਕਬੀਰ ਕਹਿੰਦੇ ਬਿਸਰਤ ਨਾਹੀ ਮਨ ਤੇ ਹਰੀ ਭੁੱਲਦਾ ਹੀ ਨਹੀਂ ਭੁੱਲਦਾ ਹੀ